ਸੂਏ ਦੱਸਿਆ ਉਹਨਾਂ ਨੇ ਅਠਾਈ ਤੀਹ ਕਿਲੋ ਮੌਜ ਨਾਲ ਦੁੱਧ ਦੇ ਦਿੰਦੀ ਬਾਈ।
ਠੀਕ ਹੈ ਬਾਈ।
ਹਾਂਜੀ।
ਬਾਕੀ ਐਡੀ ਗਾਂ ਹੈ ਬਾਈ, ਇਹ ਨਾ ਦੇਊਗੀ ਤੇ ਹੋਰ ਕਿਹੜੀ?
ਹਾਂ ਬਈ, ਹਫਤਾ ਲੈ ਜੂ ਹਜੇ।
ਹਫਤਾ ਹਨਾ, ਹਫਤੇ ਦਾ ਬਾਈ ਬਹੁਤ ਕੁ ਬਣ ਜਾਣਾ ਨੇ ਕਿ ਨਹੀਂ?
ਹਾਂ, ਇਹ ਸਭ ਬਾਰਾਂ ਤੇਰਾਂ ਕਿਲੋ ਬਾਈ ਦੁੱਧ ਚਵਾ ਦਾਂਗੇ ਆਪਾਂ।
ਤੇ ਮਗਰ ਦੁੱਧ ਦੇ ਥੱਲੋਂ ਬਾਈ ਬਾਰਾਂ ਤੇਰਾਂ ਕਿਲੋ ਦੁੱਧ ਹਨਾ।
ਹਾਂ ਬਾਈ।
ਤੇ ਮੁੱਲ ਇਹਦਾ ਆਪਾਂ ਕੀਤਾ ਜੀ ਸੰਤਾਲੀ ਹਜ਼ਾਰ ਹਨਾ।
ਸੰਤਾਲੀ ਹਜ਼ਾਰ।
ਲਓ ਜੀ ਮਿੱਤਰੋ, ਕੀ ਹਾਂ
ਮੱਝ ਆ, ਗਾਂ ਨੇ ਨਾਲੇ। ਦੁੱਧ ਸੰਘਣਾ ਬਾਈ ਇਹਦਾ, ਚਿੱਟਾ ਦੁੱਧ ਇਹਦਾ।
ਬਾਈ, ਜਿਵੇਂ ਥਣ ਉਵੇਂ ਆਰਡਰ ਉਵੇਂ ਹੀ ਚਵਾਈ ਲੱਗੀ ਇਹਨੂੰ ਕਿ ਨਹੀਂ?
ਹੂੰ।
ਦੱਸਿਆ ਦੁੱਧ ਇਹਨੇ ਇਹਦਾ ਤੇ ਇਹਦਾ ਫਿਰ ਕੀ ਮੁੱਲ ਕਰਨਾ ਅੱਜ ਦਾ ਬਾਈ ਆਪਾਂ?
ਅਠਾਈ ਤੀਹ ਕਿਲੋ ਬਾਈ ਦੁੱਧ ਦੱਸਿਆ ਜੀ। ਮੁੱਲ
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਛੀਨਾ ਡੇਅਰੀ ਫਾਰਮ। ਜੇ ਆਪਾਂ ਗੱਲਬਾਤ ਕਰ ਲਈਏ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਤਿੰਨ ਨਗ ਕਵਰ ਕਰਕੇ ਦਿਖਾਵਾਂਗੇ, ਸਾਰੇ ਜਾਣ ਜੂਣਕਾਰੀ, ਰੇਟ ਰੂਟ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਦੀਪੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਵੀ ਸਵਾਗਤ ਕਰਦੇ।
ਦੀਪੇ ਬਾਈ, ਕੀ ਡਿਟੇਲ ਹੈ ਇਹਦੀ ਕਰਮ ਵਾਲੀ ਜਿਹੜੀ ਇੱਕ ਨੰਬਰ ਤੇ ਖੜੀ ਸਕਰੀਨ ਤੇ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਹੋਈ ਆ ਬਾਈ, ਦੂਜਾ ਲਾ ਲਓ ਤੀਜਾ ਲਾ ਲਓ ਬਾਈ, ਸਿੱਧੀ ਗੱਲ ਆ, ਮੇਰੇ ਕੋਲ ਤਾਂ ਕੱਲ ਆਈ ਹੈ।
ਠੀਕ ਹੈ ਬਾਈ, ਠੀਕ ਹੈ ਬਾਈ,
ਤੇ ਇਹ ਵੀਰੇ ਮਹੀਨੇ ਦੀ ਸੂਈ ਆ, ਬੱਚਾ ਦੇ ਮਗਰ ਬੱਚਾ ਸੀ ਹੋ ਗਿਆ ਮਰ।
ਠੀਕ ਹੈ ਬਾਈ, ਠੀਕ ਹੈ ਬਾਈ,
ਹਾਂ, ਜੇ ਆਪਾਂ ਇਹਦੇ ਮਗਰ ਬੱਚਾ ਬੁੱਚਾ ਖੜਾ ਕਰ ਦਈਏ ਪਚਵੰਜਾ ਸੱਠ ਹਜ਼ਾਰ ਦੀ ਵੇਚ ਸਕਦੇ ਨੂੰ, ਪਰ ਆਪਾਂ ਉਹ ਕੰਮ ਨਹੀਂ ਕਰਨਾ ਵੀ ਸੂਈ ਮਹੀਨੇ ਦੀ ਹੈ ਬਾਈ, ਬੱਚਾ ਦਾ ਮਰ ਗਿਆ।
ਠੀਕ ਹੈ ਬਾਈ,
ਇਸ ਲਈ ਤੇਰਾਂ ਕਿਲੋ ਬਾਰਾਂ ਕਿਲੋ ਦੁੱਧ ਹਾਜ਼ਰ ਆ।
ਠੀਕ ਹੈ ਬਾਈ।
ਹਾਂਜੀ,
ਬਾਰਾਂ ਕਿਲੋ ਦੁੱਧ ਬਾਈ ਚਵਾ ਕੇ ਆਪਾਂ ਕੀ ਰੇਟ 'ਚ ਦੇਣੀ ਹੈ ਬਾਈ?
ਇਹ ਬਾਈ ਸੰਤਾਲੀ ਹਜ਼ਾਰ ਦੇ ਦਾਂਗੇ।
ਸੰਤਾਲੀ ਹਜ਼ਾਰ। ਤੋਰੀਏ ਬਾਈ ਦੀਪੇ ਕਰੀਏ ਨੂੰ ਹਨਾ, ਤੇ ਐਂ ਤੋਰ ਲਓ ਬਾਈ ਪਹਿਲਾਂ।
ਐਨ ਤੋਰਦਾ
ਤੇ ਬਾਕੀ ਫੇਸ ਫੂਸ ਕੁਆਲਿਟੀ ਉਹ ਵੀ ਹੈਗੀ ਹੈ, ਵਜਨ ਵਜਨ ਚ ਨਾ ਬਾਈ।
ਤੇ ਅਗਵਾ ਖਿੱਚੀ ਮੜਾ
ਬਾਈ ਜਿਹੜੇ ਹਿਸਾਬ ਨਾਲ ਥਣ ਥੋਣਾ ਚਵਾਈ ਚਵੂਈ ਕਿਵੇਂ ਆ ਬਾਈ?
ਪੂਰਾ ਵਜਨ ਬਿਲਕੁਲ ਓਕੇ ਬਾਈ, ਤੂੰ ਚੋ ਕੇ ਵਿਖਾ ਲਾਂਗੇ।
ਬਾਈ ਕਹਿੰਦਾ ਆਪਾਂ ਤੁਹਾਨੂੰ ਧਾਰਾ ਮਾਰ ਕੇ ਵੀ ਦਿਖਾ ਦਾਂਗੇ ਹਨਾ। ਤੇ ਇੱਥੋਂ ਤੁਸੀਂ ਦੇਖ ਲਓ। ਦੀਪੇ ਰੇਟ ਤਾਂ ਨਹੀਂ ਫਿਰ ਬਾਹਲਾ ਕਰੇਗਾ ਬਾਈ, ਜਿਹੜੇ ਹਿਸਾਬ ਨਾਲ ਥਣ ਭਾਂਡਾ ਲਾਈ ਫਿਰਦੀ ਆ?
ਨਹੀਂ ਨਹੀਂ, ਬਾਹਲਾ ਰੇਟ ਨਹੀਂ ਪਾ ਕਰਦੇ ਬਾਈ,
ਰੇਟ ਨਹੀਂ ਬਾਈ ਕਹਿੰਦਾ ਆਪਾਂ ਬਾਹਲਾ ਕਰਨਾ। ਤੇ ਇਹਨੂੰ ਬਾਈ ਅੰਦਰ ਹੀ ਬੰਨ ਲਿਓ ਹਨਾ, ਲਿਆ ਕੇ ਇਹਨੂੰ, ਤੇ ਆਪਾਂ ਇਹਦੀਆਂ ਧਾਰਾਂ ਮਰਾ ਦਾਂਗੇ, ਫਿਰ ਆਪਾਂ ਗਾਂਹਲੀਆਂ ਗਾਵਾਂ ਦੀਆਂ ਉਹ ਦੱਸ ਦਿੰਦੇ।
ਬੰਦ ਅੰਦਰ ਹੀ ਲੈ ਜਾ। ਠੀਕ ਹੈ ਜੀ, ਓਕੇ,
ਬਾਕੀ ਤੁਸੀਂ ਗਾਂ ਸੋਹਣੀ ਆ, ਸੁਨੱਖੀ ਆ ਕਿ ਨਹੀਂ?
ਲੈ ਜਾਣਾ ਅੰਦਰ ਹੀ ਲੈ ਜਾਣਾ।
ਬਾਕੀ ਦੀਪੇ ਬਾਈ ਤੇਰੀ ਗੱਲ ਸਹੀ, ਜਿਵੇਂ ਆਰਡਰ ਆ, ਜਿਵੇਂ ਤਿਆਰ ਕਰੀ ਫਿਰਦੀ ਚਵਾਈ ਵੇਲੇ ਹਨਾ, ਤੇ ਉਹ ਗਲਤ ਕੰਮ ਕਰਨਾ ਵਾ ਤਾਂ ਕੋਈ ਮਰਜ਼ੀ ਕਹੀ ਚੱਲ ਕਿ ਨਹੀਂ, ਉਹ ਆਪਾਂ ਕੰਮ ਕਰਨਾ ਹੀ ਨਹੀਂ ਕਿ ਨਹੀਂ।
ਹਾਂ, ਕੁਛ ਮਰਜ਼ੀ ਕਰ ਲਾ ਬਾਈ, ਨਹੀਂ ਬਿਲਕੁਲ ਨਹੀਂ ਕਰਨਾ ਬਾਈ ਆਪਾਂ।
ਦੀਪੇ ਇਹਨੂੰ ਬੰਨ ਲਾ ਬਾਈ, ਇਹਦੀਆਂ ਆਪਾਂ ਧਾਰਾਂ ਮਰਾ ਦਾਂਗੇ ਤੇ ਉਹ ਦੂਜੀਆਂ ਬਾਰੇ ਦੱਸਦੀ ਆਪਾਂ ਬਾਈ। ਦੀਪੇ ਬਾਈ ਜਿਹੜੀ ਦੂਸਰੇ ਨੰਬਰ ਤੇ ਸਕਰੀਨ ਤੇ ਦਿਖਾ ਰਹੇ ਹਨਾ ਬਾਈ, ਕੀ ਡਿਟੇਲ ਆ ਬਾਈ?
ਹਾਂਜੀ, ਇਹ ਪਹਿਲਾ ਸੂਆ ਸੂੰਦੀ ਬਾਈ।
ਕਿੰਨਵਾਂ ਸੂਆ ਸੂੰਦੀ? ਪਹਿਲਾ ਸੂਆ ਬਾਈ।
ਹਾਂਜੀ,
ਠੀਕ ਆ ਬਾਈ। ਕਿੰਨੇ ਕ ਬਾਈ ਦਿਨ ਦੁਨ ਲੈਂਦੀ ਹੈ ਹਜੇ?
ਇਹ ਵੀ ਦਸ ਦਿਨ ਹਫਤਾ ਲੈ ਜੂ ਆਰਾਮ ਨਾਲ।
ਦਸ ਦਿਨ ਹਫਤਾ ਲੈ ਜੂਗੀ ਹਨਾ।
ਹਾਂਜੀ ਹਾਂਜੀ ਹਾਂਜੀ, ਆਰਡਰ ਲੈ।
ਆਰਡਰ ਰੱਖੂਗੀ ਬਾਈ ਫਿਕਸ ਜਾ ਹਨਾ। ਤੋਰ ਬਾਈ।
ਹਾਂਜੀ,
ਠੀਕ ਆ ਬਾਈ। ਕਿੰਨੇ ਕ ਬਾਈ ਦਿਨ ਦੁਨ ਲੈਂਦੀ ਹੈ ਹਜੇ?
ਇਹ ਵੀ ਦਸ ਦਿਨ ਹਫਤਾ ਲੈ ਜੂ ਆਰਾਮ ਨਾਲ।
ਦਸ ਦਿਨ ਹਫਤਾ ਲੈ ਜੂਗੀ ਹਨਾ।
ਹਾਂਜੀ ਹਾਂਜੀ ਹਾਂਜੀ, ਆਰਡਰ ਲੇਵਾ ਚੰਗਾ ਬਣਾਓ ਬਾਈ।
ਆਰਡਰ ਰੱਖੂਗੀ ਬਾਈ ਫਿਕਸ ਜਾ ਹਨਾ। ਤੋਰ ਠੀਕ ਆ ਨਾ ਬਾਈ, ਤੋਰ ਲਾ ਬਾਈ ਇਹਨੂੰ ਵੀ ਕਰੀ।
ਲਓ ਜੀ,
ਤੇ ਬਾਕੀ ਕੱਦ ਕਾਠ ਸੋਹਣਾ ਬਾਈ ਹਨਾ, ਬਾਕੀ ਜਾਨ ਚ ਆ ਜਿਹੜੀ ਹਨਾ, ਹਾਂ।
ਪੂਰੀ ਜਾਨ ਲਹੂ ਪਾਣੀ ਬਾਈ ਪੂਰਾ ਇਹ ਚ, ਸੋਹਣੀ ਵੀ ਬਥੇਰੀ ਹੈ।
ਜੇ ਜੇ ਆਪਾਂ ਗੱਲਬਾਤ ਕਰ ਲਈਏ ਇੱਥੋਂ ਤੁਸੀਂ ਦੇਖੋ ਨਾ ਪ੍ਰਿੰਟ ਪ੍ਰਿੰਟ ਦੇ ਹਿਸਾਬ ਨਾਲ ਵੀ ਹਨਾ। ਤੇ ਦੀਪਕ ਕਿੰਨਾ ਕੁ ਦੁੱਧ ਪਾ ਜੂਗੀ ਇਹ ਬਾਈ?
ਇਹ ਦੁੱਧ ਬਾਈ ਇਹ ਪਾ ਜੂਗੀ, ਇਹ ਵੀ ਕੋਈ ਅਠਾਰਾਂ ਵੀਹ ਕਿਲੋ ਦੁੱਧ ਨਾਲ ਪਾ ਜੂਗੀ।
ਠੀਕ ਆ ਨਾ ਬਾਈ।
ਹਾਂਜੀ।
ਬਾਕੀ ਦੁੱਧ ਜਿਹੜਾ ਹੁੰਦਾ ਉਹ ਸੇਵਾ ਦਾ ਕਿ ਨਹੀਂ, ਇਹ ਆਪਾਂ ਗੱਲ ਉਹ ਬਾਈ ਥਣਾ ਥਣਾ ਤੇ ਜੇ ਪਾਸ ਕੀਤੀ ਜਮਾ ਓਕੇ ਬਾਈ।
ਓਕੇ ਬਾਈ ਓਕੇ। ਜਾਨ ਅੰਦਰ।
ਦੀਪਕ ਕੀ ਮੁੱਲ ਕਰਨਾ ਇਹਦੇ ਅੰਦਰ ਹੀ ਲੈ ਚੱਲ, ਕੋਈ ਨਹੀਂ ਬਾਈ।
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਏ ਬਾਈ ਜੀ।
ਇਹਦਾ ਮੁੱਲ ਕਰਨਾ ਪਝੱਤਰ ਹਜ਼ਾਰ ਰੁਪਇਆ। ਲੈ ਚੱਲ ਬਾਈ ਇਹਨੂੰ ਵੀ। ਫਿਰ ਮੈਂ ਕਿਹਾ ਦੀਪੇ ਬਾਈ ਹੁਣ ਆਪਾਂ ਗੱਲਬਾਤ ਕਰ ਲਈਏ ਤੀਸਰੀ ਗਾਂ ਦੀ ਹਨਾ।
ਹਾਂਜੀ।
ਪਹਿਲਾਂ ਬਾਈ ਇਹਦੇ ਕੱਦ ਮੈਂ ਕਹਿੰਦਾ ਜਿਵੇਂ ਆਮ ਘੋੜੇ ਨਹੀਂ ਉੱਤੋਂ ਦੀ ਜਾਂਦੇ ਹੁੰਦੇ ਹਨਾ ਬੰਦੇ, ਤੇਰੇ ਸਿਰ ਤੇ ਵੀ ਉੱਤੋਂ ਦੀ ਜਾਂਦੀ ਹੈ ਹਨਾ।
ਹਾਂ ਇਹ ਹੈ ਗੱਲ, ਉੱਤੇ ਹੀ ਜਾਂਦੀ ਬਾਈ ਯਾਰ।
ਤੇ ਦੀਪੇ ਬਾਈ ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ ਸੂਗੀ ਇਹ?
ਇਹ ਬਾਈ ਤੀਜਾ ਸੂਆ ਸੂੰਦੀ ਆ ਬਾਈ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਕੀ ਦੱਸਿਆ ਇਹਦੇ ਮਾਲਕਾਂ ਨੇ ਪਹਿਲੇ ਸੂਏ ਦਾ ਰਿਕਾਰਡ ਬਾਈ?
ਇਹ ਬਾਈ ਪਹਿਲੇ ਸੂਏ ਦੂਜੇ ਸੂਏ ਦੱਸਿਆ ਉਹਨਾਂ ਨੇ ਅਠਾਈ ਤੀਹ ਕਿਲੋ ਮੌਜ ਨਾਲ ਦੁੱਧ ਦੇ ਦਿੰਦੀ ਬਾਈ।
ਠੀਕ ਆ ਬਾਈ।
ਹਾਂਜੀ।
ਬਾਕੀ ਐਡੀ ਗਾਂ ਹੈ ਬਾਈ, ਇਹ ਨਾ ਦੇਊਗੀ ਤੇ ਹੋਰ ਕਿਹੜੀ ਦੇਊਗੀ ਹਨਾ।
ਹਾਂ ਇਹ ਬਾਈ ਹੱਥ ਜੀ ਨੇ ਬਲੈਰੋ ਚ ਲੈ ਕੇ ਆਏ ਬਾਈ ਇਹਨੂੰ।
ਵੀ ਵੱਡੇ ਜਾਈਏ ਉਹਦੇ 'ਚ ਵੀ ਉਹ ਲੱਗਦਾ ਆ ਮੇਰੇ ਹਿਸਾਬ ਨਾਲ ਉਹਦੇ ਹਨਾ।
ਹਾਂ ਉਹ ਲੱਗਿਆ ਲੱਗ ਗਿਆ ਬਾਈ ਉਹਦੇ ਤੇ।
ਤੇ ਦੀਪੇ ਬਾਈ ਤੋਰੀ ਇੱਕ ਵਾਰੀ ਇਹਨੂੰ ਬਾਈ।
ਲੈ ਬਾਈ ਚੱਲ
ਤੇ ਲਓ ਵੀ ਮਿੱਤਰੋ ਜੇ ਆਪਾਂ ਗੱਲਬਾਤ ਕਰ ਲਈਏ
ਚੱਲ।
ਤੇ ਇੱਥੋਂ ਦੇਖ ਲਓ ਹਨਾ, ਕਰਾਂ ਮੈਂ ਕਹਿੰਦਾ ਜੀ ਫੋਨ ਦੀ ਸਕਰੀਨ 'ਚ ਵੀ ਪੂਰੀ ਆਉਂਦੀ ਆ ਹਨਾ। ਇਹ ਦੀਪੇ ਉਹ ਕਿਵੇਂ ਬਾਈ ਥਣਾ ਥੁਣਾ ਦੀ ਜਮਾ ਓਕੇ ਬਾਈ ਇਹ ਵੀ?
ਓਕੇ ਬਾਈ ਓਕੇ।
ਇਹ ਇੱਥੋਂ ਤੁਸੀਂ ਕੱਦ ਕੱਟਤੀ ਫੇਰ ਚੈੱਕ ਕਰ ਲਓ ਨਾ। ਦੀਪੇ ਕਿੰਨਾ ਦੱਸਿਆ ਦੁੱਧ ਇਹਨੇ ਇਹਦਾ, ਤੇ ਇਹਦਾ ਫਿਰ ਕੀ ਮੁੱਲ ਕਰਨਾ ਅੱਜ ਦਾ ਬਾਈ ਆਪਾਂ?
ਅਠਾਈ ਤੀਹ ਕਿਲੋ ਬਾਈ ਦੁੱਧ ਦੱਸਿਆ ਜੀ। ਮੁੱਲ ਇਹਦਾ ਬਾਈ ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ।
ਹਾਂਜੀ।
ਇਹ ਦੀਪੇ ਜਿਵੇਂ ਆਪਣੇ ਕਿਸੇ ਫਾਰਮ ਤੋਂ ਖਰੀਦਿਆ ਬਾਈ ਆਪਣੀ?
ਆ ਨਾਰਮਲ ਫਾਰਮ ਆ, ਕੋਈ ਵੱਡਾ ਫਾਰਮ ਨਹੀਂ ਸੀਗਾ।
ਠੀਕ ਆ ਨਾ ਬਾਈ।
ਹਾਂਜੀ।
ਊਂ ਜਾਣੀ ਕਿ ਸਾਂਭੀ ਸੂੰਭੀ ਉਹਨਾਂ ਦੀ ਚੰਗੀ ਹੈ ਕਿ ਨਹੀਂ?
ਹਾਂ ਚੰਗੀ ਸਾਂਭੀ ਬਾਈ।
ਤੇ ਤੁਸੀਂ ਆਹ ਤੁਸੀਂ ਦੇਖੋ ਕੱਦ ਕਾਠ ਦੇਖੋ ਹਨਾ, ਬਾਕੀ ਥਣ ਭਾਂਡਾ। ਕਿੰਨੇ ਦਿਨ ਲੈਂਦੀ ਦੀਪੇ ਹਜੇ ਬਾਈ?
ਇਹ ਬਾਈ ਹਫਤਾ ਲੈ ਜੂ ਹਜੇ।
ਹਫਤਾ ਹਨਾ, ਹਫਤੇ ਦਾ ਬਾਈ ਬਹੁਤ ਕੁ ਬਣ ਜਾਣਾ ਨੇ ਕਿ ਨਹੀਂ?
ਹਾਂ ਪੈਰਾਂ ਪੂਰਾ ਬਿਲਕੁਲ ਓਕੇ ਆ ਬਾਈ, ਆ ਨਿੱਕੇ ਨਿੱਕੇ ਪੈਰ ਆ ਜਾਂ ਪਹਿਲਾਂ ਦੇ ਪੈਰ ਹੁੰਦੇ।
ਤੇ ਬਾਕੀ ਹਾਂ ਬਾਕੀ ਕਮੈਂਟ ਕਰਕੇ ਦੱਸਿਓ ਵੀ ਐਡੀ ਗਾਂ ਏ ਤੇ ਤੋਰੇ ਤਾਰੇ ਵੱਲੋਂ ਪੂਰੀ ਓਕੇ ਆ। ਆਮ ਦੀ ਵੀ ਜਿਵੇਂ ਵੱਡੇ ਕੱਦ ਵਾਲੀ ਗਾਂ ਹਨਾ, ਉਹ ਪੈਰਾਂ ਪੂਰਾ ਚ ਉਹਦੇ ਚ ਜ਼ਿਆਦਾ ਆ ਜਾਂਦੀ ਹੈ ਕਿ ਨਹੀਂ, ਵੀ ਇਹਨੂੰ ਕੋਈ ਚੱਕਰ ਨਹੀਂ ਕਿ ਨਹੀਂ?
ਹਾਂਜੀ ਆ ਜਾਂ ਆ ਜਾਂਦੀ ਆ, ਕੋਈ ਚੱਕਰ ਨਹੀਂ ਬਾਈ ਇਹਨੂੰ।
ਤੇ ਇੱਥੋਂ ਤੁਸੀਂ ਦੇਖੋ ਹਨਾ, ਤੁਸੀਂ ਜਿੰਨਾ ਇਹਦਾ ਕੱਦ ਕਾਠ ਆ, ਤੇ ਮੈਂ ਕਹਿੰਦਾ ਵੀ ਦੂਜੀਆਂ ਗਾਈਆਂ ਵੀ ਆਪਣੀਆਂ ਦੋਨਾਂ ਦਾ ਕੱਦ ਪੂਰਾ ਏ, ਪਰ ਇਹਦੇ ਕੋਲੇ ਖੜੀਆਂ ਨਿੱਕੀਆਂ ਨਿੱਕੀਆਂ ਲੱਗਦੀਆਂ ਕਿ ਨਹੀਂ?
ਤੇ ਹੋਰ
ਤੇ ਦੀਪੇ ਬਾਈ ਮਰਾ ਦਈਏ ਧਾਰਾਂ ਉਹਦੀਆਂ ਆਪਾਂ ਬਾਈ?
ਹਾਂ ਬਾਈ ਮੇਰਾ
ਲੈ ਵੀ ਦੀਪੇ ਮਰਾ ਦੇ ਕਰਾਂ ਧਾਰਾਂ ਇਹਦੀਆਂ ਹਨਾ। ਬਾਕੀ ਬਾਈ ਆਰਡਰ ਆਰਡਰ ਤੋਂ ਜੱਜਮੈਂਟ ਹੋ ਵੀ ਜਾਂਦੀ ਹੈ ਵੀ ਕਿੰਨੇ ਕੁ ਚਿਰ ਦਾ ਪਸ਼ੂ ਸੂਇਆ ਵਾ ਕਿ ਨਹੀਂ?
ਵਾਹਿਗੁਰੂ ਸਾਹਿਬ। ਬਿਲਕੁਲ ਬਾਈ।
ਹੂੰ
ਉਹ ਯਾਰ ਮੈਂ ਹੁਣ ਇਹਦੇ ਕੋਈ ਬੱਚਾ ਲਿਆ ਖੜਾ ਕਰ ਦਿੰਦਾ, ਉਹਦਾ ਕੀ ਆਸਰਾ ਹੈ,
ਹੂੰ ਬਣਦੀ ਹੂੰ ਆਥਣ ਸਵੇਰ ਆਈ ਹੈ ਬਾਈ ਹੈ।
ਵਾਧੂ ਬਣਦੀ ਤਾਂ ਇਹ ਤਾਂ ਕੋਈ ਸਾਹਮਣੇ ਲੈ ਖਰਾਕ ਵਾਲਾ ਲਿਆ ਕਰੇ, ਗੱਲ ਹੀ ਹੋਰ ਹੋ ਜਾਣੀ ਹੈ।
ਹੂੰ
ਲੈ ਬਈ ਧਾਰਾਂ ਵੇਖ ਲੈ,
ਹੂੰ
ਦੇਖਦੀ ਮੈਂ ਧਾਰ ਅੰਦਰ।
ਬਿਲਕੁਲ ਬਿਲਕੁਲ।
ਠੀਕ ਹੈ ਬਾਈ।
ਚਲੋ ਜੀ, ਜਿਹਨੇ ਬਈ ਕੱਲਾ ਕਹਿਰਾ ਪਸ਼ੂ ਰੱਖਣਾ ਉਹਦੇ ਵਾਸਤੇ ਵਧੀਆ ਕਿ ਨਹੀਂ? ਨਾਲੇ ਕੀ ਹਾਂ,
ਇਹ ਮੱਝ ਆ ਗਾਂ ਨੇ ਨਾਲੇ ਦੁੱਧ ਸੰਘਣਾ ਬਾਈ ਇਹਦਾ, ਚਿੱਟਾ ਦੁੱਧ ਇਹਦਾ।
ਬਾਕੀ ਚੋਣ ਚਾਣ ਤੋਂ ਦੇਖੋ ਨਾ ਕਰਮ ਵਾਲੀ ਦਾ ਬਈ, ਜਿਵੇਂ ਥਾਣਾ ਉਵੇਂ ਆਰਡਰ ਉਵੇਂ ਹੀ ਚਵਾਈ ਲੱਗੀ ਇਹਨੂੰ ਕਿ ਨਹੀਂ?
ਹੂੰ
ਬਈ ਚਵਾਈ ਵੀ ਬਹੁਤ ਸਾਫ ਆ ਹਨਾ ਜਿਵੇਂ
ਹੂੰ ਮੱਖੀ ਹੈਗੀ ਆ।
ਦੀਪੇ ਉਹ ਜਿਵੇਂ ਚੋਣ ਚਾਣ ਦੇ ਹਿਸਾਬ ਨਾਲ, ਜਿਵੇਂ ਥਣਾ ਤੋਂ ਆਰਡਰ ਆਰਡਰ ਦੇ ਹਿਸਾਬ ਨਾਲ ਬਾਈ ਸੇਵਾ ਵਾਲਾ ਬੰਦਾ ਲੈ ਦੁੱਧ ਵੀ ਬਾਜੂ ਹਨਾ।
ਹਾਂ ਬਾਈ, ਥਾਣ ਸੁਣ ਵੇਖ, ਕੱਲੇ ਕੱਲੇ ਥਾਣ ਆ ਬਾਈ, ਕੋਈ ਇਹ ਨਹੀਂ ਗਾ ਦੂਜੂ ਬਾਈ,
ਹਾਂ ਹੂੰ ਵੀ ਕੋਈ ਸੇਵਾ ਵਾਲਾ ਬੰਦਾ ਲੈ ਦੁੱਧ ਵੀ ਬਾਜੂਗੀ ਕਿ ਨਹੀਂ?
ਵਾਜੂ ਬਾਈ।
ਕਈ ਵਾਰੀ ਪਸ਼ੂ ਚੋਣ ਤੋਂ ਜਾਂ ਆਰਡਰ ਤੋਂ ਮਾੜਾ ਹੁੰਦਾ ਹਨਾ, ਉਹਦਾ ਡਰ ਹੁੰਦਾ ਵੀ ਉਹ ਉੱਥੇ ਹੀ ਖੜ ਜਾਂਦਾ।
ਹੂੰ
ਇਹ ਜੇ ਸੇਵਾ ਵਾਲਾ ਬੰਦਾ ਲੈ ਵੱਧ ਵੀ ਸਕਦੀ ਦੁੱਧ ਕਿ ਨਹੀਂ?
ਬਿਲਕੁਲ ਬਾਈ।
ਬਾਕੀ ਅਗਲੇ ਦੀ ਸਮਝ ਆ ਤੇ ਸੇਵਾ ਕਿ ਨਹੀਂ?
ਹੈ।
ਬਿਲਕੁਲ ਹਾਂ।
ਆ ਮੱਖੀ ਆ ਭੈਣਾ ਇਹ ਵੀ। ਹਾਂ, ਉਹ ਨਾ
ਆਪਾਂ ਦੀਪੇ ਹੁਣ ਕਿੰਨਾ ਚਵਾਵਾਂਗੇ ਦੁੱਧ ਦੇ ਥੱਲੋਂ ਬਾਈ?
ਇਹ ਸਭ ਬਾਰਾਂ ਤੇਰਾਂ ਕਿਲੋ ਬਾਈ ਤੋਂ ਚਵਾ ਦਾਂਗੇ ਆਪਾਂ।
ਬਾਰਾਂ ਤੇਰਾਂ ਕਿਲੋ ਦੁੱਧ ਹਨਾ, ਤੇ ਮੁੱਲ ਇਹਦਾ ਆਪਾਂ ਕੀਤਾ ਜੀ ਸੰਤਾਲੀ ਹਜ਼ਾਰ ਹਨਾ।
ਹਾਂ ਬਾਈ, ਸੰਤਾਲੀ ਹਜ਼ਾਰ।
ਲਓ ਜੀ ਮਿੱਤਰੋ,
ਪਿਓਰ ਪੰਜਾਬ ਦੀ ਆ ਬਾਈ, ਹਿਮਾਚਲ ਵਾਲੀ ਨਹੀਂ ਇਹ।
ਬਿਲਕੁਲ ਹਨਾ ਬਈ, ਕੱਦ ਕਾਠ ਵੀ ਸੋਹਣਾ, ਬਾਕੀ ਜਾਤ ਬਰੀਡ ਚ ਤੇ ਦੀਪੇ ਗੱਬਣ ਤੋਕੜ ਹੋ ਗਈ ਫੇਰ ਵੀ ਮੈਂ ਕਹਿੰਦਾ ਵੀ ਹਨਾ ਬਾਹਲੇ ਨਹੀਂ ਘਟਦੀ ਆਪਾਂ ਪੂਰੇ ਸੂਰੇ ਫੇਰ ਵੀ ਕਰਦੀ ਹੈ ਕਿ ਨਹੀਂ?
ਹੂੰ ਬਿਲਕੁਲ। ਲੱਖ ਵਾਲੀ ਮੱਝ ਦਾ ਮੁਕਾਬਲਾ ਕਰੂਗੀ ਬਾਈ।
ਹਾਂ
ਆ ਮੈਂ ਅਗਲੇ ਥਣਾਂ ਦੁੱਧ ਆ ਬਾਈ।
ਹੂੰ
ਹੂੰ ਮੱਖੀ ਬਹੁਤ ਆ ਬਾਈ ਯਾਰ। ਹੂੰ ਆ ਵੀ ਹਿਲਦੀ ਤਾਂ ਵਿਚਾਰੀ ਮੱਖੀ ਦਾ ਖਰਚਾ। ਮੱਖੀ ਬਾਹਲੀ ਆ ਯਾਰ।
ਚੱਲ ਕੋਈ ਨਹੀਂ, ਲੈ ਬਾਈ।
ਲਓ ਵੀ ਹਨਾ, ਚੈੱਕ ਕਰ ਲਓ। ਦੀਪੇ ਬਾਈ, ਜਾਂਦੇ ਨੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਫਾਰਮ ਆਪਣਾ ਵੀਰੇ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ।
ਜੀ ਬਾਈ।
ਤੇ ਛੀਨਾ ਫਾਰਮ ਆਪਾਂ ਨੂੰ ਕਹਿ ਦਿੰਦੇ ਬਾਈ।
ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਤਾਲੀ। ਜੇ ਕਿਸੇ ਨੇ ਮੋਗੇ ਲਵਾਉਣਾ ਤੇ ਪੱਚੀ ਕਿਲੋਮੀਟਰ ਵਾਟ ਆ, ਜੇ ਕਿਸੇ ਨੇ ਫਰੀਦਕੋਟ ਤਾਂ ਵੀ ਪੱਚੀ ਆ, ਜੇ ਕਿਸੇ ਨੇ ਫਿਰੋਜ਼ਪੁਰ ਵਾਲਾ ਤੇ ਚੌਂਤੀ ਆ, ਜੇ ਕਿਸੇ ਨੇ ਜੀਰੇ ਵਾਲਾ ਤੇ ਤੇਰਾਂ ਕਿਲੋਮੀਟਰ ਵਾਟ ਆ।
ਤੇ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਆ ਬਾਈ, ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਵੀ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਕਰ ਲੈਣੀ ਹੈ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।